ਕੀ ਅੱਜ ਮੀਟਿੰਗ ਹੋਈ ਹੈ ਨਾ, ਕੀ ਕੀ ਜਿਹੜੇ ਡਾਇਰੈਕਸ਼ਨਸ ਦਿੱਤੀਆਂ ਗਈਆਂ?
ਦੇਖੋ, ਸਾਡੇ ਸਾਰੇ ਜਿੰਨੇ ਵੀ ਸੀਨੀਅਰ ਮੈਡੀਕਲ ਅਫਸਰ, ਸਿਵਲ ਸਰਜਨ ਔਰ ਜਿਹੜੇ ਲੋਕਲ ਇੱਥੇ ਦੇ ਐਸਐਮਓ ਸਾਰੇ ਸੀਗੇ ਔਰ ਬੜਾ ਅੱਛਾ ਇੱਕ ਮੈਂ ਕਹੂੰਗਾ ਪੋਜ਼ਿਟਿਵ ਜਿਹੜੀ ਚੇਂਜ ਹੈਗੀ ਆ ਸਟਾਫ ਦੇ ਐਟੀਟਿਊਡ 'ਚ ਵੀ ਔਰ ਪੇਸ਼ੈਂਟਸ ਦੇ ਵਿੱਚ ਵੀ, ਜਿਹੜਾ ਹੈਗਾ ਇੱਕ ਵਿਜ਼ੀਬਲ ਲੋਕਾਂ 'ਚ ਐਪਰੀਸ਼ੀਏਸ਼ਨ ਹੈ ਕਿ ਪਹਿਲਾਂ ਨਾਲੋਂ ਚੀਜ਼ਾਂ ਬਹੁਤ ਇੰਪਰੂਵ ਕਰ ਰਹੀਆਂ। ਤੇ ਤੁਸੀਂ ਵੀ ਮੀਡੀਆ ਵਾਲੇ ਤੁਸੀਂ ਦੱਸ ਦਿਓ, ਪਹਿਲਾਂ ਨਾਲੋਂ ਇੰਪਰੂਵਮੈਂਟ ਹੋ ਰਹੀ ਹੈ ਜੀ?
ਹਾਂ, ਬਿਲਕੁਲ ਠੀਕ ਹੈ ਜੀ।
ਸੋ ਇਹ ਜਿਹੜਾ ਇਹ ਵੀ ਵਨ ਸਖੀ ਸੈਂਟਰ ਹੈ ਵੀ ਹਸਪਤਾਲ ਦੇ ਵਿੱਚ ਹੈ। ਅ, ਇਹਦੇ ਵਿੱਚ ਵੀ ਜਿਹੜਾ ਮਕਸਦ ਹੈ ਉਹ ਹੀਲਿੰਗ ਦਾ ਹੀ ਹੈ ਕਿ ਜਿਹੜੀ ਵੀ ਕੋਈ ਟਰਾਮਾਟਾਈਜ਼ਡ ਸਪੈਸ਼ਲੀ ਔਰਤ ਹੈਗੀ ਆ, ਜਿਹਨੂੰ ਕਿਸੇ ਤਰ੍ਹਾਂ ਵੀ ਉਹਦੀ ਕੋਈ ਐਕਸਪਲੋਇਟੇਸ਼ਨ ਹੋਈ ਆ ਜਾਂ ਉਹਦੇ ਨਾਲ ਕੋਈ ਅ, ਜ਼ਿਆਦਤੀ ਹੋਈ ਆ, ਤਾਂ ਉਹ ਵੇਅਰ ਟੂ ਗੋ, ਮਤਲਬ ਘੱਟੋ ਘੱਟ ਇੱਕ ਸੈਂਟਰ ਇੱਥੇ ਹੈਗਾ ਜਿੱਥੇ ਉਹਨੂੰ ਮਤਲਬ ਕਿ ਸਨੇਹ ਪਿਆਰ ਵੀ ਮਿਲੇਗਾ, ਇਹਦੇ ਨਾਲ ਜਿਹੜੀ ਉਹਨੂੰ medical aid, psycho social support, legal aid ਔਰ ਸ਼ੈਲਟਰ ਰਹਿਣ ਦਾ ਜਿਹੜਾ ਸ਼ਾਰਟ ਸਟੇ ਆ ਉਹਦੇ ਵਾਸਤੇ, ਜੇ ਬੱਚੇ ਹੋਣਗੇ ਉਹਨਾਂ ਵਾਸਤੇ ਵੀ, ਉਹ ਘੱਟੋ ਘੱਟ ਇੱਥੇ ਆ ਕੇ ਸ਼ੀ can feel secure ਕਿ ਵੀ ਮੈਂ, then she can think ਵੀ ਮੈਂ ਹੁਣ ਆਪਣੀ ਜ਼ਿੰਦਗੀ ਬਾਰੇ how to rebuild my life, how to cope with it, ਜਿਹੜਾ ਉਹਦੇ ਨਾਲ ਹੋਇਆ ਟਰੋਮੈਟਿਕ ਐਕਸਪੀਰੀਅੰਸ ਉਹਨੂੰ ਓਵਰਕਮ ਕਿੱਦਾਂ ਕਰਨਾ। ਸੋ ਇਹ ਵੀ ਇੱਕ ਸਮੇਂ ਦੀ ਲੋੜ ਹੈ ਜੀ। ਵੈਸੇ ਤਾਂ ਇਹ ਸਾਡੇ ਸਮਾਜ ਵਾਸਤੇ ਇੱਕ ਬਹੁਤ ਅੱਛੀ ਗੱਲ ਨਹੀਂ ਹੈ ਕਿ ਅਸੀਂ ਆਪਣੀ ਔਰਤਾਂ ਨੂੰ ਇਸ ਤਰ੍ਹਾਂ ਟਰੀਟ ਕਰੀਏ। ਅਸੀਂ ਆਪਣੇ ਆਪ ਨੂੰ ਗੁਰੂਆਂ ਪੀਰਾਂ ਦੀ ਧਰਤੀ ਔਰ ਹਾਂ ਵੀ ਅਸੀਂ ਤੇ ਸਾਨੂੰ ਅ, ਜਿਹੜਾ ਸਮਾਜ ਹੈ ਉਹਨੂੰ ਵੀ ਆਪਣਾ ਜਿਹੜਾ ਐਟੀਟਿਊਡ ਵੀ ਔਰਤ ਪ੍ਰਤੀ ਔਰ ਬੱਚਿਆਂ ਪ੍ਰਤੀ ਉਹ ਚੇਂਜ ਕਰਨਾ ਚਾਹੀਦਾ।
ਸਰ, ਜਿਹੜੇ ਕਈ ਹਸਪੀਟਲ ਨੇ, ਉਹ ਸਿਵਲ ਹਸਪਤਾਲ 'ਚ ਜ਼ਿਆਦਾ ਭੀੜ ਪੈ ਜਾਂਦੀ, ਜਿਹੜੇ ਬਾਕੀ ਹਸਪੀਟਲ ਵੀ ਬਣੇ ਆ, ਉਹ 'ਚ ਸਰ ਡਾਕਟਰ ਨਹੀਂ ਹੈਗੇ ਜਾਂ ਕੰਮ ਨਹੀਂ ਉੱਥੇ ਹੋ ਪਾ ਰਿਹਾ ਸਰ?
ਅ, ਡਾਕਟਰ ਭਰਤੀ ਕੀਤੇ ਆ ਜੀ ਅਸੀਂ।
ਹਾਂਜੀ ਭਾਅ ਜੀ।
ਇੱਕ ਰਿਕਾਰਡ ਜਿਹੜਾ ਤੁਸੀਂ ਕਹਿ ਲਓ ਵੀ ਇੱਕ ਹਜ਼ਾਰ ਡਾਕਟਰ ਹੈ, ਮਤਲਬ ਕਦੇ ਹੋਇਆ ਨਹੀਂ ਇਸ ਤਰ੍ਹਾਂ।
ਆ ਗਿਆ ਭਾਅ ਜੀ, ਮੈਂ ਉੱਥੇ ਹੀ ਆਇਆ ਨਵਾਂ ਇੱਥੇ ਲਾ ਰਿਹਾ
ਇੱਕ ਹਜ਼ਾਰ ਨਰਸਸ ਭਰਤੀ ਕਰ ਰਹੇ ਹਾਂ ਔਰ ਸਪੈਸ਼ਲਿਸਟ ਜਿਹੜੇ ਹੈਗੇ ਆ, ਅਸੀਂ ਇੰਪੈਨਲਮੈਂਟ ਬੋਰਡ ਤੇ ਜਿਹੜੇ ਰਿਟਾਇਰ ਹੋਏ ਉਹਨਾਂ ਨੂੰ ਵੀ ਰੱਖ ਰਹੇ ਹਾਂ, ਨਵੇਂ
ਡਾਕਟਰ
ਜੀ।
ਭਰਤੀ ਕਰ ਰਹੇ ਹਾਂ, ਜਿਹੜੇ ਜਿਹੜੇ ਪੀਜੀ ਕਰਕੇ ਆਉਂਦੇ ਆ ਉਹਨਾਂ ਨੂੰ ਡਾਇਰੈਕਟ ਜਿਹੜੀ ਅਸੀਂ ਇੰਪਲੋਇਮੈਂਟ ਦੇ ਰਹੇ ਹਾਂ।
ਤੁਸੀਂ ਸਾਨੂੰ ਉਹਨਾਂ ਨੂੰ ਦਿਓ, ਮੈਂ ਆ ਗਿਆ ਨਾਲ।
ਸੋ ਡਾਕਟਰਾਂ ਦੀ ਭਰਤੀ ਵੀ ਚੱਲਦੀ ਹੈ ਜੀ। ਇਹ ਜਿਹੜਾ ਪਿਛਲੇ ਪੰਦਰਾਂ ਵੀਹ ਸਾਲ ਦਾ ਗੈਪ ਸੀਗਾ ਉਹ ਅਸੀਂ ਅ, ਮਤਲਬ ਤੁਸੀਂ ਕਹਿ ਲਓ ਵੀ ਮੈਜੋਰਟੀ ਅਸੀਂ ਕਵਰ ਕਰਤਾ, ਜਿਹੜਾ ਬਾਕੀ ਵੀਹ ਪੱਚੀ ਪਰਸੈਂਟ ਰਹਿੰਦਾ ਉਹ ਵੀ ਅਸੀਂ ਅਗਲੇ ਸਾਲ 'ਚ ਕਵਰ ਕਰ ਲਾਂਗੇ।
ਫੋਨ ਪਿੱਛੇ ਕਰੋ।
ਇੱਕ ਸਰ ਮੁਹੱਲਾ ਸੁਧਾਰ ਕਲੀਨਿਕ ਦੀ ਜੇ ਗੱਲ ਕਰੀਏ ਸਰ, ਸੈਂਟਰ ਕਹਿ ਰਹੀ ਹੈ ਕਿ ਆਯੁਸ਼ਮਾਨ ਆਰੋਗਯ ਕੇਂਦਰ ਦੇ ਬੋਰਡ ਲੱਗਣੇ ਚਾਹੀਦੇ ਹੈ, ਜਦਕਿ ਸਰ ਕੱਲ੍ਹ ਜਲੰਧਰ ਵੀ ਇੱਕ ਮਾਮਲਾ ਆਇਆ ਕਿ ਸੈਂਟਰ ਤੋਂ ਟੀਮ ਆਈ ਹੈ ਤੇ ਉਸ ਤੋਂ ਬਾਅਦ ਸਰ ਜੋ ਕਿ ਮੁਹੱਲਾ ਕਲੀਨਿਕ ਦਾ ਬੋਰਡ ਹਟਾ ਤਾ।
ਸਰ, ਡੇਂਗੂ ਦਾ ਪਿਛਲੀ
ਸਰ, ਇੱਕ ਵਿਵਾਦ ਚੱਲ
ਅ, ਉਹਨਾਂ ਨੇ ਕਿਹਾ ਸੀ ਵੀ ਆਯੁਸ਼ਮਾਨ ਆਰੋਗਿਆ ਮੰਦਰ।
ਜੀ ਸਰ।
ਤੇ ਸਾਡਾ ਇਹ ਸੀਗਾ ਕਿ ਤੁਸੀਂ ਉਹਨੂੰ ਨਾ ਅ, ਜਿਹੜਾ ਮੰਦਰ ਗੁਰਦੁਆਰੇ ਦੇ ਚੱਕਰ 'ਚ ਨਾ ਪਾਓ, ਤੇ ਉਹ ਨੱਡਾ ਸਾਹਿਬ ਨੇ ਸਾਡੀ ਗੱਲ ਮੰਨ ਲਈ, ਉਹਨਾਂ ਨੇ ਵੀ ਆਯੁਸ਼ਮਾਨ ਆਰੋਗਿਆ ਕੇਂਦਰ ਕਰਤਾ। ਅਸੀਂ ਉਹ ਬ੍ਰਾਂਡਿੰਗ ਕਰਤੀ ਹੈ, ਕੋਈ ਇਸ਼ੂ ਨਹੀਂ ਹੈ। ਸਾਡੇ ਵਾਸਤੇ ਅ, ਮਰੀਜ਼ਾਂ ਦੀ ਸਿਹਤ, ਮਰੀਜ਼ਾਂ ਨੂੰ ਦਵਾਈ ਦੇਣੀ, ਜਿਹੜੀ ਅਸੀਂ ਸਰਵਿਸਿਜ਼ ਦੇ ਰਹੇ ਹਾਂ, ਮੈਂ ਦਾਅਵੇ ਨਾਲ ਕਹਿੰਦਾ ਜੀ, ਚਾਹੇ ਅਸੀਂ ਯੋਗਾ ਕਰਾ ਰਹੇ ਹਾਂ, ਤੁਹਾਡੇ ਸ਼ਹਿਰ 'ਚ ਹੋ ਰਿਹਾ, ਚਾਹੇ ਆਮ ਆਦਮੀ ਕਲੀਨਿਕ ਦੇ ਵਿੱਚ ਅਸੀਂ ਸੰਤਾਲੀ ਡਾਇਗਨੋਸਟਿਕ ਟੈਸਟ ਕਰਦੇ ਹਾਂ ਔਰ ਇੱਕ ਸੌ ਸੱਤ ਮੈਡੀਸਨ ਦੇ ਰਹੇ ਹਾਂ ਔਰ ਲੋਕਾਂ ਨੂੰ ਮਿਲ ਰਹੀਆਂ, ਲੋਕ ਬਹੁਤ ਖੁਸ਼ ਆ ਆਮ ਆਦਮੀ ਕਲੀਨਿਕ ਦਾ। ਇਸੇ ਤਰ੍ਹਾਂ ਤਕਰੀਬਨ ਸਾਢੇ ਤਿੰਨ ਸੌ ਮੈਡੀਸਨ ਜਿਹੜੀਆਂ ਹੈਗੀਆਂ, ਤੁਹਾਡਾ ਜਿਵੇਂ ਡਿਸਟ੍ਰਿਕਟ ਹਸਪਤਾਲ ਹੈ, ਉੱਥੇ ਐਸੈਂਸ਼ੀਅਲ ਡਰੱਗ ਲਿਸਟ ਅਸੀਂ ਐਕਸਪੈਂਡ ਕੀਤੀ ਆ। ਹੱਬ ਐਂਡ ਸਪੋਕ ਦੇ ਵਿੱਚ ਤੁਹਾਡੇ ਸੀਐਮਸੀ ਦੇ ਵਿੱਚ ਜਿਹੜੇ ਜਿਨ੍ਹਾਂ ਨੂੰ ਕੋਈ ਬ੍ਰੇਨ ਸਟ੍ਰੋਕ ਹੋ ਜਾਂਦਾ, ਉਹਨਾਂ ਦਾ ਆਪਰੇਸ਼ਨ ਫ੍ਰੀ ਹੋ ਰਿਹਾ। ਇਸੇ ਤਰ੍ਹਾਂ ਡੀਐਮਸੀ 'ਚ ਸਾਡਾ ਗਵਰਨਮੈਂਟ ਮੈਡੀਕਲ ਕਾਲਜ ਅੰਮ੍ਰਿਤਸਰ, ਪਟਿਆਲਾ, ਹਾਰਟ ਦਾ ਜਿਹੜਾ ਹੈਗਾ ਉਹ ਅ, ਜਿਹੜਾ ਅ, ਤੁਹਾਡਾ ਦਸੂਹੇ ਦੇ।